ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਆਪਾਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਪੰਜਵੀਂ ਪੌੜੀ ਦੀ ਜਿਹੜੀ ਵਿਚਾਰ ਹੈ ਉਹ ਸਾਂਝੀ ਕਰ ਰਹੇ ਸਾਂ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਟਿਕ ਮਾਤਰ ਲੜੀ ਨੂੰ ਜੋੜਨ ਲੱਗਿਆਂ ਪੰਜਵੀਂ ਪੌੜੀ ਦੀ ਵਿਚਾਰ ਆਪਾਂ ਸਾਂਝੀ ਕਰ ਲਈਏ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਨੇ, ਥਾਪਿਆ ਨਾ ਜਾਏ ਕੀਤਾ ਨਾ ਹੋਏ। ਪਰਮੇਸ਼ਰ ਥਾਪਿਆ ਨਹੀਂ ਜਾਂਦਾ ਤੇ ਨਾ ਹੀ ਕਿਸੇ ਦਾ ਬਣਾਇਆ ਉਹ ਬਣਦਾ ਏ ਜੀ। ਥਾਪਿਆ ਨਾ ਜਾਏ ਕੀਤਾ ਨਾ ਹੋਏ, ਫਿਰ ਕਿਵੇਂ ਹੈ ਆਪੇ ਆਪ ਨਿਰੰਜਨ ਸੋਇਓ। ਉਹ ਆਪਣੇ ਆਪ ਤੋਂ ਹੀ ਹੈ, ਆਪੀ ਨੇ ਆਪ ਸਾਜਿਓ ਆਪੀ ਨੇ ਰਖਿਓ ਨਾ ਹੋ। ਆਪੇ ਆਪ ਨਿਰੰਜਨ ਸੋਏ, ਮਾਇਆ ਦੀ ਕਾਲਖ ਤੋਂ ਰਹਿਤ ਹੈ, ਆਪਣੇ ਆਪ ਤੋਂ ਹੀ ਉਸ ਦਾ ਪ੍ਰਕਾਸ਼ ਹੈ। ਜਿਨ ਸੇਵਿਆ ਤਿਨ ਪਾਇਆ ਮਾਨ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸਤਿਗੁਰੂ ਜੀ ਸਮਝਾਉਂਦੇ ਨੇ, ਜਿਨ੍ਹਾਂ ਨੇ ਮਾਲਕ ਨੂੰ ਸੇਵਿਆ ਸਿਮਰਿਆ ਉਹਨਾਂ ਨੂੰ ਮਾਣ ਪ੍ਰਾਪਤ ਹੋਇਆ, ਇੱਜ਼ਤ ਵਡਿਆਈਆਂ ਮਿਲੀਆਂ ਨੇ ਲੋਕ ਦੇ ਵਿੱਚ ਵੀ ਪਰਲੋਕ ਦੇ ਵਿੱਚ ਵੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਚੱਲਿਆ ਪੰਥ ਸਿਉ ਜਨਮ ਸਵਾਰ ਵਾਜਾ ਵਾਇਸੀ। ਸੱਚ ਕਹਿੰਦੇ, ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਜਿਸ ਵਾਹਿਗੁਰੂ ਪ੍ਰਭੂ ਪਰਮਾਤਮਾ ਨੂੰ ਸਿਮਰ ਕੇ ਇੱਜ਼ਤ ਮਾਨ ਵਡਿਆਈ ਮਿਲਦੀ ਹੈ, ਬਾਬਾ ਜੀ ਕਹਿੰਦੇ ਨੇ ਉਸ ਗੁਣੀ ਨਿਧਾਨ ਖਜ਼ਾਨੇ ਦਾ ਜਿਹੜਾ ਵਾਹਿਗੁਰੂ ਪ੍ਰਭੂ ਪਰਮਾਤਮਾ ਹੈ, ਤੂੰ ਵੀ ਉਸ ਨੂੰ ਗਾਇਆ ਕਰ, ਉਹਦੀ ਵਡਿਆਈ ਕਰਿਆ ਕਰ। ਗਾਵੀਐ ਸੁਣੀਐ ਮਨ ਰਖੀਐ ਭਾਉ। ਜਦੋਂ ਉਹਨੂੰ ਗਾਉਣਾ ਹੈ ਤੇ ਮਨ ਦੇ ਵਿੱਚ ਭਾਉ ਪ੍ਰੇਮ ਰੱਖ ਕੇ ਗਾਉਣਾ ਹੈ ਜੀ, ਬੱਧਾ ਚੱਟੀ ਨਹੀਂ। ਬਾਬਾ ਜੀ ਕਹਿੰਦੇ ਨੇ ਇੰਜ ਗਾ ਤੇਰੇ ਅੰਦਰ ਪ੍ਰੇਮ ਪੈਦਾ ਹੋ ਜਾਵੇ। ਗਾਵੀਐ ਸੁਣੀਐ ਮਨ ਰਖੀਐ ਭਾਉ। ਬਾਬਾ ਜੀ ਕਹਿੰਦੇ ਫਿਰ ਕੀ ਹੋਏਗਾ? ਦੁੱਖ ਪਰਹਰ ਸੁਖ ਘਰ ਲੈ ਜਾਏ, ਸਾਰੇ ਦੁੱਖ ਦੂਰ ਹੋ ਜਾਣਗੇ, ਸੁੱਖ ਲੈ ਕੇ ਆਪਣੇ ਘਰ ਨੂੰ ਜਾਏਗਾ। ਆਤਮਿਕ ਸੁੱਖ ਦੀ ਗੱਲ ਹੈ ਜੀ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿ ਸਮਾਈ। ਗੁਰੂ ਦਾ ਸ਼ਬਦ ਹੀ ਮੇਰੇ ਲਈ ਨਾਦ ਹੈ, ਨਾਦੰ ਹੈ। ਗੁਰੂ ਦਾ ਸ਼ਬਦ ਹੀ ਮੇਰੇ ਲਈ ਵੇਦੰ ਗਿਆਨ ਹੈ। ਗੁਰੂ ਦੇ ਸ਼ਬਦ ਰਾਹੀਂ ਜਾਂ ਗੁਰੂ ਦੇ ਰਾਹੀਂ ਮੈਨੂੰ ਸਮਝ ਪਈ ਉਹ ਵਾਹਿਗੁਰੂ ਪ੍ਰਭੂ ਪਰਮਾਤਮਾ ਸਾਰਿਆਂ ਦੇ ਵਿੱਚ ਸਮਾਇਆ ਹੋਇਆ ਹੈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ।
ਤਿੰਨ ਦੇਵਤਿਆਂ ਦੀ ਗੱਲ ਕਰਦੇ ਨੇ, ਬ੍ਰਹਮਾ, ਵਿਸ਼ਨੂੰ, ਮਹੇਸ਼ ਦੀ, ਪਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਮੇਰੇ ਲਈ ਮੇਰਾ ਗੁਰੂ ਹੀ ਸਭ ਕੁਛ ਹੈ। ਉਹੀ ਮੇਰੇ ਲਈ ਈਸ਼ਰ ਹੈ, ਉਹੀ ਬ੍ਰਹਮਾ ਹੈ, ਉਹੀ ਵਿਸ਼ਨੂੰ ਹੈ, ਉਹੀ ਪਾਰਵਤੀ ਮਾਈ, ਮੇਰਾ ਗੁਰੂ ਹੀ ਸਾਰਾ ਮੇਰੇ ਲਈ ਹੈ। ਜੇ ਹੂੰ ਜਾਣਾ ਆਖਾਂ ਨਾਹੀ, ਜੇ ਵਾਹਿਗੁਰੂ ਪ੍ਰਭੂ ਪਰਮਾਤਮਾ ਨੂੰ ਜਾਣ ਲਵਾਂ ਫਿਰ ਵੀ ਮੈਂ ਕੁਛ ਬਿਆਨ ਨਹੀਂ ਕਰ ਸਕਦਾ। ਕਹਿਣਾ ਕਥਨ ਨਾ ਜਾਈ, ਕੋਈ ਵੀ ਉਹਦੇ ਬਾਰੇ ਮੁਕੰਮਲ ਤੌਰ ਤੇ ਬਿਆਨ ਨਹੀਂ ਕਰ ਸਕਦਾ। ਪੰਜਵੀਂ ਪੌੜੀ ਦੇ ਅਖੀਰ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਨੇ, ਗੁਰਾ ਇੱਕ ਦੇ ਬੁਝਾਈ, ਹੇ ਗੁਰੂ ਮੈਨੂੰ ਇੱਕ ਸਮਝ ਬਖਸ਼ ਦੇ, ਇੱਕ ਸੋਝੀ ਮੈਨੂੰ ਦੇ ਦੇ ਕੀ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਜਿਹੜਾ ਸਾਰਿਆਂ ਦਾ ਦਾਤਾ ਹੈ, ਰਿਜ਼ਕ ਦਾਤਾ ਹੈ, ਸਾਰਿਆਂ ਨੂੰ ਦੇ ਦਾਤਾ ਦੇਣ ਵਾਲਾ ਵਾਹਿਗੁਰੂ, ਉਹ ਮੈਨੂੰ ਕਦੇ ਨਾ ਭੁੱਲੇ, ਉਸ ਨੂੰ ਮੈਂ ਸਦਾ ਹੀ ਯਾਦ ਰੱਖਾਂ, ਸਿਮਰਦਾ ਰਵਾਂ। ਅੱਜ ਛੇਵੀਂ ਪੌੜੀ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਮਹਿਰਾਮਤਾਂ ਕਰਦੇ ਨੇ, ਸਮਝਾਉਂਦੇ ਨੇ, ਕਹਿੰਦੇ ਨੇ ਇਹਦੇ ਵਿੱਚ ਜਿਹੜੇ ਤੀਰਥਾਂ ਆਦਿਕ ਤੇ ਨਹਾਉਣ ਜਾਂਦੇ ਨੇ ਉਸ ਦੀ ਗੱਲ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਰਦੇ ਨੇ। ਬਾਬਾ ਜੀ ਸਮਝਾਉਂਦੇ ਨੇ, ਕਹਿੰਦੇ ਤੀਰਥ ਨਾਵਾਂ, ਮੈਂ ਤੀਰਥ ਤੇ ਤਾਂ ਨਾਵਾਂ ਜੇ ਤਿਸ ਭਾਵਾਂ। ਮੈਂ ਤੀਰਥ ਤੇ ਨਹਾਉਣ ਵਾਸਤੇ ਆਪਣੇ ਲਈ ਨਹੀਂ ਜਾ ਰਿਹਾ, ਮੈਂ ਤੇਰੀ ਪ੍ਰਸੰਨਤਾ ਲੈਣ ਵਾਸਤੇ ਜਾ ਰਿਹਾ ਤੀਰਥ ਤੇ ਨਹਾਉਣ ਵਾਸਤੇ। ਤੀਰਥ ਨਾਵਾਂ ਜੇ ਤਿਸ ਭਾਵਾਂ, ਵਿਣ ਭਾਣੇ ਕੇ ਨਾਇ ਕਰੀ, ਜੇ ਮੇਰਾ ਨਹਾਉਣਾ ਤੀਰਥ ਤੇ, ਕਿਉਂਕਿ ਮੈਂ ਤੇ ਤੇਰੀ ਪ੍ਰਸੰਨਤਾ ਦੇ ਲਈ ਨਹਾਉਣ ਵਾਸਤੇ ਜਾ ਰਿਹਾ ਤੀਰਥ ਤੇ। ਪਰ ਸਤਿਗੁਰੂ ਜੀ ਸਮਝਾਉਂਦੇ ਨੇ, ਜੇ ਮੇਰੇ ਵਾਹਿਗੁਰੂ ਜੀ ਉਹ ਤੈਨੂੰ ਨਹੀਂ ਚੰਗਾ ਲੱਗਦਾ, ਤੈਨੂੰ ਨਹੀਂ ਭਾਉਂਦਾ, ਤੇ ਫਿਰ ਤੀਰਥ ਤੇ ਇਸ਼ਨਾਨ ਕਰਨ ਦਾ ਮੇਰਾ ਕੀ ਲਾਭ ਹੈ? ਮੈਂ ਤੇ ਤੇਰੀ ਪ੍ਰਸੰਨਤਾ ਦੇ ਲਈ ਤੀਰਥ ਤੇ ਇਸ਼ਨਾਨ ਕਰਨ ਵਾਸਤੇ ਜਾਂਦਾ ਹਾਂ। ਤੀਰਥ ਨਾਵਾਂ ਜੇ ਤਿਸ ਭਾਵਾਂ, ਜੇ ਤੈਨੂੰ ਭਾਉਂਦਾ ਹੋਵੇ, ਵਿਣ ਭਾਣੇ ਕੈ ਨਾਇ ਕਰੀ, ਜੇ ਤੈਨੂੰ ਹੀ ਚੰਗਾ ਨਾ ਲੱਗੇ ਤੇ ਬਾਬਾ ਜੀ ਕਹਿੰਦੇ ਨੇ ਤੀਰਥ ਤੇ ਇਸ਼ਨਾਨ ਕਰਕੇ ਕੀ ਲਾਭ ਹੈ, ਕੀ ਫਾਇਦਾ ਹੈ? ਮੈਂ ਨਹੀਂ ਨਹਾਉਣ ਵਾਸਤੇ ਜਾਵਾਂਗਾ, ਮੈਂ ਤੇ ਤੇਰੀ ਪ੍ਰਸੰਨਤਾ ਲੈਣ ਲਈ ਮੈਂ ਨਹਾਉਣ ਵਾਸਤੇ ਜਾਂਦਾ ਹਾਂ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਜਦੋਂ ਆਪ ਜੀ ਬਾਣੀ ਪੜ੍ਹੋਗੇ, ਪਿਛਲੀ ਵੀ ਜਦੋਂ ਪਹਿਲੀ ਪੌੜੀ ਦੀ ਵਿਚਾਰ ਆਰੰਭ ਹੋਈ ਸੀ ਉਦੋਂ ਵੀ ਮੈਂ ਆਪ ਜੀ ਦੇ ਨਾਲ ਵਿਚਾਰ ਸਾਂਝੀ ਕੀਤੀ। ਕੱਲ ਵੀ ਰਾਤਰੀ ਦੇ ਦੀਵਾਨ 'ਚ ਸਮਾਪਤੀ ਕਰਦਿਆਂ ਇੱਕੋ ਹੀ ਗੱਲ ਕਹੀ, ਤੀਰਥ ਤੇ ਗਿਆ ਠੀਕ ਹੈ, ਕੋਈ ਕਵੇ ਮੇਰੇ ਪਾਪ ਕੱਟੇ ਜਾਣਗੇ ਤੀਰਥ ਤੇ ਇਸ਼ਨਾਨ ਕਰਕੇ, ਤੇ ਇਹ ਸਭ ਤੋਂ ਵੱਡੀ ਮੂਰਖਤਾ ਦੀ ਗੱਲ ਇਨਸਾਨ ਕਹਿੰਦਾ ਹੈ। ਠੀਕ ਹੈ, ਦਰਸ਼ਨ ਕਰਨ ਵਾਸਤੇ ਗਏ, ਕੋਈ ਇਤਿਹਾਸਕ ਸਥਾਨ ਹੈ, ਇਸ਼ਨਾਨ ਕੀਤਾ, ਬਾਬਾ ਜੀ ਕਹਿੰਦੇ ਨੇ ਬਾਹਰ ਦੀ ਮੈਲ ਤੇ ਸਰੀਰ ਦੀ ਬੋਡੀ ਵੀ ਲੱਥ ਸਕਦੀ ਹੈ, ਪਰ ਅੰਦਰ ਦੀ ਮੈਲ ਜਿਹੜੀ ਲੱਥੇਗੀ ਉਹ ਤੀਰਥਾਂ ਤੇ ਨਹਾ ਕੇ ਨਹੀਂ, ਉਹ ਵਾਹਿਗੁਰੂ ਪ੍ਰਭੂ ਪਰਮਾਤਮਾ ਦੇ ਸਿਮਰਨ ਕਰਕੇ ਉਤਰੇਗੀ ਜੀ। ਉਹਦੇ ਨਾਮ ਦੇ ਨਾਲ, ਉਹਦੇ ਨਾਮ ਦੇ ਵਿੱਚ ਇਸ਼ਨਾਨ ਕਰਕੇ ਉਤਰੇਗੀ। ਗੁਰੂ ਨਾਨਕ ਦੇਵ ਜੀ ਮਹਾਰਾਜ ਅੱਗੇ ਚੱਲ ਕੇ ਜਦੋਂ ਬਾਬਾ ਜੀ ਦਾ ਬਚਨ ਆਏਗਾ, ਗੁਰੂ ਨਾਨਕ ਦੇਵ ਜੀ ਮਹਾਰਾਜ ਸਤਿਗੁਰੂ ਜੀ ਕਹਿੰਦੇ ਨੇ, ਤੀਰਥ ਤਪ ਦਇਆ ਦਤ ਦਾਨ, ਜੇ ਤੂੰ ਪਾਵੇ ਤਿਲ ਕਾ ਮਾਨ। ਕਿੰਨਾ ਮਿਲੇਗਾ ਜੀ? ਤਿਲ ਜਿੰਨਾ। ਪਹਿਲੀ ਗੱਲ ਤੇ ਕੋਈ ਫਲ ਨਹੀਂ ਹੈ, ਪਰ ਬਾਬਾ ਜੀ ਕਹਿੰਦੇ ਨੇ ਜ਼ਿਆਦਾ ਤੋਂ ਜ਼ਿਆਦਾ ਚਲੋ ਮੰਨ ਵੀ ਲਈਏ ਇੰਨਾ ਕੁਛ ਕਰ ਲਿਆ ਤੇ ਕਿੰਨਾ ਫਲ ਮਿਲੇਗਾ? ਤਿਲ ਜਿੰਨਾ। ਤੀਰਥ ਤਪ ਦਇਆ ਦਤ ਦਾਨ, ਜੇ ਤੂੰ ਪਾਵੇ ਤਿਲ ਕਾ ਮਾਨ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮੰਗਾਉ। ਕਹਿੰਦੇ ਜਦੋਂ ਸੁਣ ਕੇ ਵਾਹਿਗੁਰੂ ਪ੍ਰਭੂ ਪਰਮਾਤਮਾ ਦੀ ਗੱਲ ਮੰਨ ਲਈ, ਮਾਲਕ ਦੇ ਚਰਨਾਂ ਵਿੱਚ ਜੁੜ ਗਿਆ, ਅੱਜ ਤੀਰਥਾਂ ਤੇ ਇਸ਼ਨਾਨ ਕਰਨ ਜਾਂਦਾ ਹੈ ਕਿਤੇ ਤੁਰ ਕੇ ਆਪਣੇ ਘਰ ਤੋਂ, ਮੈਂ ਤਰ ਤੀਰਥ ਤੇ ਜਾ ਕੇ ਇਸ਼ਨਾਨ ਕਰਾਂ। ਸਮਾਂ ਵੀ ਲੱਗਦਾ, ਇੱਕ ਦੋ ਦਿਨ ਲੱਗਦੇ ਨੇ ਤੈਨੂੰ ਜਾਣ ਲੱਗਿਆ, ਲੰਬੀ ਜਾਣਾ ਹੋਵੇ ਇਸ਼ਨਾਨ ਕਰਨ ਵਾਸਤੇ। ਬਾਬਾ ਜੀ ਕਹਿੰਦੇ ਨੇ ਪਰਮੇਸ਼ਰ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਜੁੜ, ਤੈਨੂੰ ਕਿਤੇ ਜਾਣ ਦੀ ਲੋੜ ਹੀ ਨਹੀਂ, ਘਰ ਦੇ ਵਿੱਚ ਬੈਠਿਆ ਹੀ ਰੋਜ਼ਾਨਾ ਹੀ ਤੂੰ ਤੀਰਥ ਤੇ ਇਸ਼ਨਾਨ ਕਰੇਗਾ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਦੇ ਵਿੱਚ। ਅੰਤਰਗਤ ਤੀਰਥ ਮਗਨਾਉ, ਅੰਦਰੋਂ ਹੀ ਤੈਨੂੰ ਇਸ਼ਨਾਨ ਹੋਏਗਾ ਜਦੋਂ ਮਾਲਕ ਦੇ ਚਰਨਾਂ ਦੇ ਵਿੱਚ ਜੁੜੇਗਾ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਜਪੁਜੀ ਸਾਹਿਬ ਜੀ ਦੀ ਪਹਿਲੀ ਪੌੜੀ ਦੇ ਆਰੰਭਤਾ ਦੇ ਵਿੱਚ ਕਿਹਾ, ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ, ਲੱਖਾਂ ਵਾਰੀ ਇਸ਼ਨਾਨ ਕਰ ਲੈਣਾ, ਸਰੀਰ ਪਿੰਡਾ ਤੇ ਸਾਫ਼ ਹੋ ਸਕਦਾ ਹੈ ਪਰ ਅੰਦਰ ਦੀ ਮੈਲ ਨਹੀਂ ਸਾਫ਼ ਹੋ ਸਕਦੀ। ਭਗਤ ਕਬੀਰ ਸਾਹਿਬ ਜੀ ਮਹਾਰਾਜ ਕਹਿੰਦੇ, ਨਾਵਨ ਕੋ ਤੀਰਥ ਘਨੇ, ਨਾਵਨ ਕੋ ਤੀਰਥ ਘਨੇ ਮਨ ਬਉਰਾ ਰੇ, ਪੂਜਨ ਕੋ ਬਹੁ ਦੇਉ, ਕਹੋ ਕਬੀਰ ਛੂਟਨ ਨਹੀਂ ਮਲ ਬੋਰਾ ਰੇ, ਛੂਟਨ ਹਰ ਕੀ ਸੇਵ। ਤੀਰਥ ਜਾਉ ਤਾਂ ਹੂੰ ਹੂੰ ਕਰਤੇ। ਮੈਂ ਤੇ ਤੀਰਥ ਤੇ ਗਿਆ ਇਸ ਲਈ ਕਿ ਚਲੋ ਮੇਰੇ ਅੰਦਰ ਹੂੰ ਚਲ ਜਾਵੇ, ਪਿੱਛੇ ਵੀ ਪ੍ਰਮਾਣ ਲਿਆ, ਪਰ ਸਾਹਿਬ ਜੀ ਕਹਿੰਦੇ ਨੇ ਤੀਰਥ ਤੇ ਜਾ ਕੇ ਮੈਲ ਤੇ ਕੀ ਲਾਣੀ ਸੀ, ਬੰਦਾ ਹੋਰ ਹੰਕਾਰੀ ਹੋ ਕੇ ਵਾਪਸ ਘਰ ਨੂੰ ਆ ਗਿਆ। ਤੀਰਥ ਜਾਓ ਤਾਂ ਹੂੰ ਹੂੰ ਕਰਤੇ, ਪੰਡਿਤ ਪੁੱਛੋ ਤੇ ਮਾਇਆ ਰਾਤੇ। ਕਦੇ ਜਾ ਕੇ ਵੇਖਣਾ ਕਿੰਨਾ ਬੁਰਾ ਹਾਲ ਹੁੰਦਾ ਹੈ। ਪਾਂਡੇ ਇੰਜ ਆਵਾਜ਼ ਮਾਰਦੇ ਨੇ ਜਿੱਦਾਂ ਸਾਰੀ ਉਹਨਾਂ ਦੇ ਘਰ ਦੀ ਪ੍ਰਾਪਰਟੀ ਹੈ ਰੱਬ ਦੀ, ਤੁਹਾਨੂੰ ਤੁਰੰਤ ਮਿਲਾ ਦੇਣਗੇ ਜਾ ਕੇ। ਬਾਹਾਂ ਫੜ ਫੜ ਆਵਾਜ਼ ਮਾਰਦੇ ਜੀ, ਤੁਸੀਂ ਜਾ ਕੇ ਵੇਖਣਾ, ਆਪ ਪੂਜਾ ਕਰਾ ਲਓ, ਆ ਮੇਰੇ ਕੋਲ ਆਓ, ਮੇਰੇ ਕੋਲ, ਮੈਂ ਇਹ ਵੀ ਕਰ ਦਿਆਂਗਾ, ਮੈਂ ਉਹ ਵੀ ਕਰ ਦਿਆਂਗਾ, ਇੰਜ ਚੱਲਦਾ ਹੈ। ਪਰ ਬਾਬਾ ਜੀ ਕਹਿੰਦੇ ਸਾਰੀ ਖੇਡ ਮਾਇਆ ਦੀ ਹੈ। ਆਖੋ ਸਤਨਾਮ।
ਤੀਰਥ ਜਾਉ ਤਾਂ ਹੋਂ ਹੋਂ ਕਰਤੇ, ਪੰਡਿਤ ਪੁੱਛੋ ਤੋ ਮਾਇਆ ਰਾਤੇ, ਸੋ ਅਸਥਾਨ ਬਤਾਓ ਮੀਤਾ, ਜਾਂ ਕੈ ਹਰ ਹਰ ਕੀਰਤਨ ਮੀਤਾ। ਮੈਨੂੰ ਉਹ ਸਥਾਨ ਬਤਾਓ ਜਿੱਥੇ ਚੌਵੀ ਘੰਟੇ ਪਰਮੇਸ਼ਰ ਵਾਹਿਗੁਰੂ ਜੀ ਦੀ ਬੰਦਗੀ ਹੁੰਦੀ ਹੋਵੇ। ਜੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਪੜ੍ਹੋਗੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਗੁਰੂ ਨੂੰ ਵੀ ਤੀਰਥ ਕਿਹਾ ਏ, ਸੰਗਤ ਨੂੰ ਵੀ ਤੀਰਥ ਕਿਹਾ ਏ, ਤੇ ਪਰਮੇਸ਼ਰ ਦੇ ਨਾਮ ਨੂੰ ਵੀ ਤੀਰਥ ਕਿਹਾ ਏ, ਰੱਬ ਨੂੰ ਵੀ ਤੀਰਥ ਕਿਹਾ ਗਿਆ। ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਹਿੰਦੇ ਤੁਸੀਂ ਤੀਰਥ ਤੇ ਜਾਂਦੇ ਹੋ, ਇਸ਼ਨਾਨ ਕਰਦੇ? ਬਾਬਾ ਜੀ ਕਹਿੰਦੇ ਨੇ ਹਾਂ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਨੇ ਮੈਂ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਦੇ ਵਿੱਚ ਇਸ਼ਨਾਨ ਕਰਦਾ ਹਾਂ। ਤੀਰਥ ਨਹਾਵਣ ਜਾਉ, ਤੀਰਥ ਨਹਾਵਣ ਜਾਉ, ਮੈਂ ਤੀਰਥ ਨਹਾਉਣ ਜਾਂਦਾ ਹਾਂ, ਪਰ ਕਿਹੜੇ ਤੀਰਥ ਤੇ? ਤੀਰਥ ਨਾਮ ਹੈ, ਮੈਂ ਨਾਮ ਰੂਪੀ ਤੀਰਥ ਜਿਹੜਾ ਹੈ ਉਹਦੇ ਉੱਤੇ ਇਸ਼ਨਾਨ ਕਰਦਾ ਹਾਂ। ਆਖੋ ਸਤਨਾਮ। ਤੀਰਥ ਨਹਾਵਣ ਜਾਉ ਤੀਰਥ ਨਾਮ ਹੈ, ਗੁਰ ਸਮਾਨ ਤੀਰਥ ਨਹੀਂ ਕੋਈ। ਸਾਹਿਬ ਜੀ ਕਹਿੰਦੇ ਨੇ ਗੁਰੂ ਵਰਗਾ ਤੀਰਥ ਕਿਹੜਾ ਹੋ ਸਕਦਾ ਹੈ ਜੀ? ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਕਹਿਣ ਦਾ ਭਾਵ ਅੱਜ ਜਗਤ ਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਨੂੰ ਇਹ ਤੇ ਸਮਝਾ ਰਹੇ ਨੇ, ਇਹਨਾਂ ਵਹਿਮਾਂ ਭਰਮਾਂ ਵਿੱਚੋਂ, ਇਹਨਾਂ ਕਰਮ ਕਾਂਡਾਂ ਵਿੱਚੋਂ ਕੱਢਣਾ ਚਾਹੁੰਦੇ ਹਨ ਬਾਬਾ ਜੀ। ਇਹ ਤੇ ਪਹਿਲਾਂ ਵੀ ਹੁੰਦੇ ਸੀ, ਬਾਬਾ ਜੀ ਤੋਂ ਪਹਿਲਾਂ ਇਹ ਹੀ ਸਾਰਾ ਕੁਝ ਚੱਲਦਾ ਸੀ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆ ਕੇ ਫਿਰ ਹੋਕਾ ਦਿੱਤਾ, ਸੱਚ ਦੇ ਨਾਲ ਜੋੜਿਆ। ਕਹਿੰਦੇ ਕਿੱਥੇ ਤੁਹਾਡੀ ਮਨੌਤਾਂ ਬਣੀਆਂ ਹੋਈਆਂ ਨੇ, ਤੀਰਥਾਂ ਤੇ ਜਾ ਕੇ ਇਸ਼ਨਾਨ ਕਰਕੇ ਪਾਪ ਕੱਟੇ ਜਾਂਦੇ ਨੇ? ਨਹੀਂ, ਪਾਪ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਦੇ ਨਾਲ ਕੱਟੇ ਜਾਂਦੇ ਹਨ। ਆ ਵੀਹਵੀਂ ਪੌੜੀ ਪੜਾਂਗੇ ਨਾ ਆਪਾਂ, ਆਵੇਗੀ, ਅਰਥ ਕਰਾਂਗੇ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ ਦੇ ਸਾਬੂਣ, ਲਈਐ ਉਹ ਧੋਏ ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ। ਉਹ ਤੇ ਨਾਮ ਦੇ ਨਾਲ ਪਿੰਡੇ ਤੇ ਮੈਲ ਲੱਗੀ ਹੋਵੇ, ਕੱਪੜਿਆਂ ਨੂੰ ਲੱਗੀ ਹੋਵੇ, ਗੰਦਗੀ ਸਾਬਣ ਦੇ ਨਾਲ ਹੋਏਗੀ, ਪਰ ਅੰਦਰ ਦੀ ਮੈਲ ਕਿਵੇਂ ਉਤਰੇਗੀ? ਵਾਹਿਗੁਰੂ ਜੀ ਦੇ ਨਾਮ ਦੇ ਨਾਲ, ਉਹਦੇ ਵਿੱਚ ਇਸ਼ਨਾਨ ਕਰਕੇ। ਅੱਜ ਕੋਈ ਸਮਝਾਉਂਦੇ ਨੇ, ਕਹਿੰਦੇ ਮੈਂ ਤੀਰਥ ਦੇ ਨਾਲ ਤਾਂ ਜਾਵਾਂਗਾ ਤੈਨੂੰ ਚੰਗਾ ਲੱਗੇ, ਜੇ ਤੈਨੂੰ ਚੰਗਾ ਨਹੀਂ ਲੱਗਦਾ ਤੇ ਮੈਂ ਤੀਰਥ ਤੇ ਇਸ਼ਨਾਨ ਕਿਉਂ ਕਰਨ ਜਾਵਾਂ ਜੀ? ਤੈਨੂੰ ਚੰਗਾ ਲੱਗਾ ਹੈ ਤੇ ਮੈਂ ਜਾਵਾਂ, ਤੈਨੂੰ ਚੰਗਾ ਲੱਗਦਾ ਹੈ ਜਾਵਾਂ, ਜਦੋਂ ਤੈਨੂੰ ਚੰਗਾ ਨਹੀਂ ਲੱਗਦਾ ਤੇ ਮੈਨੂੰ ਕੀ? ਮੈਂ ਅਕਸਰ ਕਹਿੰਦਾ ਵਾਂ, ਉਦਾਹਰਣ ਵਜੋਂ ਆਪਣੇ ਘਰ ਦਾ ਪਰਿਵਾਰ ਦਾ ਜੀ ਹੋਵੇ ਜਾਂ ਉਹ ਕਵੇ, ਕਹਿੰਦੇ ਮੈਂ ਤੇਰੇ ਨਾਲ ਪਿਆਰ ਵੀ ਕਰਦਾ ਹਾਂ, ਸਭ ਕੁਝ ਕਰਦਾ ਹਾਂ, ਪਰ ਜੇ ਹੁਕਮ ਵੀ ਨਾ ਮੰਨੇ ਬਾਬਾ ਜੀ ਦਾ ਜਾਂ ਆਪਣੇ ਪਿਓ ਦਾ ਹੁਕਮ ਵੀ ਨਾ ਮੰਨੇ ਤੇ ਬਾਬਾ ਜੀ ਕਹਿਣਗੇ ਇਹ ਪਿਆਰ ਨਹੀਂ ਹੈ, ਵਿਖਾਵਾ ਹੈ।
ਮੈਂ ਤੇ ਆਪਣੇ ਪਿਓ ਦੀ ਪ੍ਰਸੰਨਤਾ ਲੈਣੀ ਹੈ, ਹੈ ਨਾ? ਮੈਂ ਆਪਣੇ ਬਾਪੂ ਦੀ ਪ੍ਰਸੰਨਤਾ ਲੈ, ਮੇਰਾ ਬਾਪੂ ਇੱਥੇ ਖੁਸ਼ ਹੈ, ਮੈਨੂੰ ਦੂਜਾ ਕਰਮ ਕਰਨ ਦੀ ਕੀ ਲੋੜ ਹੈ, ਮੇਰੇ ਬਾਪੂ ਨੂੰ ਇਹ ਨਹੀਂ ਪਸੰਦ। ਇਸੇ ਤਰ੍ਹਾਂ ਕਹਿੰਦੇ ਨੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਮੈਂ ਉਹ ਤੀਰਥ ਤੇ ਜਾਵਾਂ ਜੇ ਮੇਰੇ ਮਾਲਕ ਨੂੰ ਪਸੰਦ ਹੋਵੇ, ਜਦੋਂ ਮੇਰੇ ਮਾਲਕ ਨੂੰ ਹੀ ਪਸੰਦ ਨਹੀਂ ਤੇ ਮੈਂ ਕੀ ਕਰਾਂਗਾ ਤੀਰਥ ਤੇ ਜਾ ਕੇ ਇਸ਼ਨਾਨ ਕਰਾਂ। ਹਾਂ, ਤੀਰਥ ਤੇ ਮੈਂ ਜਾ ਰਿਹਾ ਤੇ ਮੈਂ ਇਸ ਲਈ ਨਹੀਂ ਜਾ ਰਿਹਾ ਮੇਰੇ ਮੈਲ ਨਹਾ ਕੇ ਉਤਰ ਜਾਏਗੀ, ਮੈਂ ਇਸ ਲਈ ਜਾ ਰਿਹਾ ਮੇਰੇ ਗੁਰੂਆਂ ਦੇ ਚਰਨ ਪਏ ਨੇ, ਮੈਂ ਦਰਸ਼ਨ ਮੇਲੇ ਕਰਨ ਜਾ ਰਿਹਾ, ਚਲੋ ਬਾਹਰ ਇਸ਼ਨਾਨ ਕਰਾਂਗਾ, ਅੰਦਰ ਬਹਿ ਕੇ ਮੈਲ ਉਤਾਰਾਂਗਾ, ਗੁਰੂ ਦੀ ਬਾਣੀ ਵੀ ਬਹਿ ਕੇ ਸਰਵਣ ਕਰਾਂਗਾ। ਆਖੋ ਸਤਨਾਮ। ਜਾਂ ਜਾਓ ਦਰਬਾਰ ਸਾਹਿਬ ਜਾ ਕੇ ਦਰਸ਼ਨ ਕਰੋ, ਬਾਹਰ ਸਰੋਵਰ 'ਚ ਇਸ਼ਨਾਨ, ਅੰਦਰ ਪਰਮੇਸ਼ਰ ਵਾਹਿਗੁਰੂ ਜੀ ਦੀ ਬਾਣੀ ਚੱਲਦੀ ਪਈ ਹੈ, ਆਤਮਿਕ ਇਸ਼ਨਾਨ ਵੀ ਦੋਵੇਂ ਹੀ ਮਿਲਦੇ ਨੇ ਉੱਥੇ ਜਾ ਕੇ ਜੀ। ਚੌਵੀ ਘੰਟੇ ਵਾਹਿਗੁਰੂ ਪਰਮੇਸ਼ਰ ਦੀ ਬੰਦਗੀ ਇਬਾਦਤ ਕੀਰਤੀ ਹੁੰਦੀ ਪਈ ਹੈ। ਤੀਰਥ ਨਾਵਾਂ ਜੇ ਤਿਸ ਭਾਵਾਂ ਵਿਣ ਭਾਣੇ ਕੇ ਨਾਏ ਕਰੀ, ਜੇ ਤੈਨੂੰ ਚੰਗਾ ਨਹੀਂ ਲੱਗਦਾ ਤੇ ਮੈਂ ਕੀ ਕਰਾਂਗਾ, ਨਹਾ ਕੇ ਮੈਂ ਨਹੀਂ ਨਹਾਉਣਾ। ਅਗਲਾ ਬਚਨ ਕਰ, ਜੇਤੀ ਸਿਰਠ, ਇਹਨੂੰ ਸ੍ਰਿਸ਼ਟ ਨਹੀਂ ਬੋਲਣਾ, ਸਿਰਠ ਬੋਲਣਾ ਹੈ। ਜੇਤੀ ਸਿਰਠ ਉਪਾਈ ਵੇਖਾਂ, ਆ ਜਿੰਨੀ ਵੀ ਤੂੰ ਸ੍ਰਿਸ਼ਟੀ ਉਪਾਈ ਹੈ ਜਿਹੜੀ ਮੈਂ ਵੇਖਦਾ ਪਿਆ ਹਾਂ, ਜੇਤੀ ਸਿਰਠ ਉਪਾਈ ਵੇਖਾਂ ਵਿਣ ਕਰਮਾ ਕੇ ਮਿਲੈ ਲਈ। ਇੱਥੇ ਕਰਮ ਦਾ ਅਰਥ ਉਹ ਨਹੀਂ ਹੈ ਜਿਹੜਾ ਅਸੀਂ ਕਰਮ ਕਰਦੇ ਹਾਂ, ਨਹੀਂ, ਇੱਥੇ ਕਰਮ ਦਾ ਅਰਥ ਹੈ ਬਖਸ਼ਿਸ਼, ਰਹਿਮਤ। ਵਾਹਿਗੁਰੂ ਜੀ, ਮੈਂ ਜਿੰਨੀ ਵੀ ਸ੍ਰਿਸ਼ਟੀ ਤੂੰ ਪੈਦਾ ਕੀਤੀ ਮੈਂ ਵੇਖਦਾ ਹਾਂ, ਪਰ ਇਸ ਸਾਰੀ ਸ੍ਰਿਸ਼ਟੀ ਦੇ ਵਿੱਚ ਜੋ ਕੁਝ ਵੀ ਕਿਸੇ ਨੂੰ ਮਿਲਦਾ ਉਹਦੇ ਭਾਗਾਂ ਦੇ ਨਾਲ ਮਿਲਦਾ ਹੈ, ਆਪਣੇ ਵਸ ਦੀ ਕੋਈ ਵੀ ਗੱਲ ਨਹੀਂ ਹੈ, ਭਾਗਾਂ ਦੇ ਨਾਲ ਮਿਲਦਾ ਹੈ। ਵਿਣ ਕਰਮਾ ਕੇ ਮਿਲੈ ਲਈ, ਤੇਰੀ ਬਖਸ਼ਿਸ਼ ਦੇ ਨਾਲ, ਤੇਰੀ ਰਹਿਮਤ ਦੇ ਨਾਲ ਮਿਲਦਾ ਹੈ। ਤਾਂ ਹੀ ਤੇ ਮੈਂ ਸੰਗਤ ਨੂੰ ਅਕਸਰ ਬੇਨਤੀ ਕਰਦਿਆਂ ਕਹਿੰਦਾ, ਤੁਸੀਂ ਜਪ ਕਰੋ, ਤਪ ਕਰੋ, ਸਿਮਰਨ ਕਰੋ, ਕੀਰਤ ਕਰੋ, ਬਾਣੀ ਪੜ੍ਹੋ, ਗੁਰਦੁਆਰੇ ਆਓ, ਅੰਮ੍ਰਿਤ ਵੇਲੇ ਜਾਗੋ, ਪਰ ਇੰਨਾ ਕੁਝ ਕਰਨ ਤੋਂ ਬਾਅਦ ਇਹ ਨਾ ਤੁਹਾਡੇ ਅੰਦਰ ਹਉਮੈ ਆ ਜਾਵੇ, ਮੈਂ ਇੰਨਾ ਕੁਝ ਕਰਦਾ ਹਾਂ। ਖੜਾ ਹੋ ਕੇ ਅਰਦਾਸ ਕਰੀ, ਦਾਤਾ ਮੈਂ ਇਹ ਕਰਦਾ ਪਿਆ, ਪਰ ਬਖਸ਼ਿਸ਼ ਉਸ ਦਿਨ ਹੋਏਗੀ ਜਿਸ ਦਿਨ ਤੇਰੀ ਨਜ਼ਰ, ਤੇਰੀ ਰਹਿਮਤ ਹੋਏਗੀ। ਆਖੋ ਸਤਨਾਮ। ਤੇਰੀ ਰਹਿਮਤ ਦੇ ਨਾਲ ਇਹ ਹੋਏਗਾ। ਬਾਬਾ ਬੁੱਢਾ ਜੀ ਹੁਣੀ ਜਦੋਂ ਅੰਤ ਸਮਾਂ ਆਉਂਦਾ ਏ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਪਹੁੰਚਦੇ ਹਨ। ਭਾਈ ਬਿਧੀ ਚੰਦ ਆਦਿਕ ਗੁਰਸਿੱਖ ਸਾਰੇ ਬੈਠੇ ਨੇ, ਬਾਬਾ ਜੀ ਬੈਠੇ ਹੋਏ ਹਨ, ਇੱਕ ਸੌ ਪੰਜੀ ਸਾਲ ਦੀ ਉਮਰ ਬਾਬਾ ਜੀ ਦੀ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਹਿੰਦੇ, ਦਾਤਾ, ਸਿੱਖ ਵੀ ਕਹਿੰਦੇ ਨੇ, ਬਾਬਾ ਜੀ ਇਹ ਦੱਸੋ ਸਿੱਖੀ ਕਿਵੇਂ ਕਮਾਈ ਜਾਂਦੀ ਏ?
ਤੇ ਬਾਬਾ ਜੀ ਨੇ ਇਹੀ ਉਪਦੇਸ਼ ਦਿੱਤਾ ਸੀ ਸਾਰਿਆਂ ਨੂੰ, ਕਹਿੰਦੇ ਨੇ ਸਿੱਖੋ ਜਪ ਕਰਨਾ, ਤਪ ਕਰਨਾ, ਸਿਮਰਨ ਕਰਨਾ, ਕਿਰਤ ਕਰਨੀ, ਪਰ ਸਭ ਕੁਝ ਕਰਨ ਤੋਂ ਬਾਅਦ ਮਿਹਰ ਗੁਰੂ ਨਾਨਕ ਦੀ ਨਜ਼ਰ ਵੀ ਰੱਖਣੀ। ਆਖੋ ਸਤਨਾਮ। ਮੈਂ ਕਰੀ ਜਾਂਦਾ ਹਾਂ, ਪਰ ਇਹ ਸਾਰਾ ਕੁਝ ਭਲੀ ਪੂਤ ਤੇਰੀ ਨਜ਼ਰ, ਤੇਰੀ ਬਖਸ਼ਿਸ਼ ਦੇ ਨਾਲ ਹੋਏਗਾ, ਮੇਰੇ ਕੀਤਿਆਂ ਕੁਝ ਵੀ ਨਹੀਂ ਹੈ। ਆਪਾਂ ਬਾਰਾਂ ਮਾਹ ਪੜ੍ਹਦੇ ਹਾਂ, ਬਾਰਾਂ ਮਾਹ ਆਰੰਭ ਹੁੰਦਾ ਹੈ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਕਰਮਾਂ ਕਰਕੇ ਵਿਛੋੜਾ ਹੈ, ਕਿਰਤ ਕਰਮ ਕੇ ਵਿਛੜੇ। ਹੇ ਮੇਰੇ ਵਾਹਿਗੁਰੂ ਜੀਓ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਾਡੇ ਕਰਮ ਇਹੋ ਜਿਹੇ ਨੇ ਵਿਛੋੜੇ ਪੈਂਦੇ ਹਨ, ਪਰ ਮੇਰੇ ਕਰਮ ਐਸੇ ਨਹੀਂ ਜਿਹਦੇ ਨਾਲ ਤੇਰੇ ਨਾਲ ਮਿਲਾਪ ਹੋਵੇ। ਜਿਸ ਦਿਨ ਵੀ ਮਿਲਾਪ ਹੋਏਗਾ ਮੇਰੇ ਕਰਮਾਂ ਦੇ ਕਰਕੇ ਨਹੀਂ, ਤੇਰੀ ਕਿਰਪਾ ਤੇ ਤੇਰੀ ਨਜ਼ਰ ਦੇ ਨਾਲ ਮਿਲਾਪ ਹੋਏਗਾ। ਕਿਰਤ ਕਰਮ ਕੇ ਵਿਛੜੇ, ਪਰ ਬਾਬਾ ਜੀ ਕਹਿੰਦੇ ਵਿਛੜਾ ਵਿਛੋੜਾ ਹੈ ਕਰਮਾਂ ਦੇ ਕਰਕੇ, ਪਰ ਕਰ ਕਿਰਪਾ ਮੇਲੋ ਰਾਮ, ਮਿਲਾਪ ਤੇਰੀ ਕਿਰਪਾ ਦੇ ਨਾਲ, ਤੇਰੀ ਬਖਸ਼ਿਸ਼ ਦੇ ਨਾਲ ਹੋਏਗਾ। ਅੱਜ ਕੋਈ ਕਹਿੰਦੇ ਜੇਤੀ ਸੇ ਤੂੰ ਪਾਈ ਵੇਖਾਂ, ਆ ਸਾਰੀ ਵੇਖਦਾ ਹਾਂ, ਵਿਣ ਕਰਮਾ ਕੈ ਮਿਲੇ ਨਹੀਂ। ਭਾਗਾਂ ਤੋਂ ਬਿਨਾਂ ਕੁਛ ਵੀ ਨਹੀਂ ਮਿਲਦਾ, ਸਾਰਾ ਮਾਲਕ ਦੀ ਬਖਸ਼ਿਸ਼ ਨਜ਼ਰ ਦੇ ਨਾਲ ਹੀ ਮਿਲਦਾ ਹੈ ਜੀ। ਵਿਣ ਕਰਮਾਂ ਕੇ, ਤੇਰੀ ਨਜ਼ਰ ਤੋਂ ਬਿਨਾਂ ਕੁਛ ਵੀ ਨਹੀਂ। ਇਸ ਕਰਕੇ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਉਹਦੀ ਨਜ਼ਰ ਦੀ ਆਸ ਕਰੀ, ਨਜ਼ਰ ਹੋਵੇ ਭਿਖਾਰੀ ਵੀ ਬਾਦਸ਼ਾਹ ਬਣ ਜਾਂਦਾ ਹੈ। ਯਾਦ ਰੱਖਣਾ, ਨਜ਼ਰ ਪੁੱਠੀ ਹੋ ਜਾਵੇ ਬਾਦਸ਼ਾਹ ਵੀ ਭਿਖਾਰੀ ਬਣ ਜਾਏ, ਕਿਸੇ ਦੇ ਦਰ ਤੇ ਭਿੱਖ ਵੀ ਮੰਗਣ ਜਾਵੇ ਤੇ ਉਹਨੂੰ ਭਿੱਖ ਵੀ ਨਸੀਬ ਨਹੀਂ ਜੇ ਹੁੰਦੀ। ਨਜ਼ਰ, ਬਖਸ਼ਿਸ਼, ਰਹਿਮਤ। ਇੱਕ ਪਾਸੇ ਕਹਿੰਦੇ ਨੇ ਲੱਖ ਖੁਸ਼ੀਆਂ ਪਾਤਸ਼ਾਹੀਆਂ, ਨਜ਼ਰ ਹੈ ਉਹਦੀ, ਰਹਿਮਤ ਹੈ, ਇਨਾਇਤ ਹੈ ਉਹਦੀ। ਪਰ ਇੱਕ ਪਾਸੇ ਕਹਿੰਦੇ ਨੇ ਨਜ਼ਰ ਪੁੱਠੀ ਜੇ ਕਰੇ ਸੁਲਤਾਨਾ ਘਾਹ ਕਰਾਇਂਦਾ, ਦਰ ਮੰਗਣ ਭਿੱਖ ਨਾ ਪਾਇਂਦਾ, ਉਹਦੀ ਨਜ਼ਰ ਪੁੱਠੀ ਹੋ ਜਾਵੇ। ਇਸ ਕਰਕੇ ਜਪ ਕਰੋ, ਤਪ ਕਰੋ, ਗੁਰਦੁਆਰੇ ਆਓ, ਹੰਕਾਰ ਨਹੀਂ ਕਰਨਾ ਮੈਂ ਰੋਜ਼ਾਨਾ ਗੁਰਦੁਆਰੇ ਜਾਂਦੀ ਹਾਂ, ਮੈਂ ਗੁਰਦੁਆਰੇ ਰੋਜ਼ਾਨਾ ਜਾਂਦਾ ਹਾਂ, ਮੈਂ ਅੰਮ੍ਰਿਤ ਵੇਲੇ ਜਾਗਦਾ ਹਾਂ ਜਾਂ ਫਲਾਣਾ ਨਹੀਂ ਜਾਗਦਾ, ਮੈਂ ਰੋਜ਼ਾਨਾ ਹਾਜ਼ਰੀ ਲਵਾਉਂਦਾ, ਨਿਤਨੇਮ ਕਰਦਾ, ਬਾਣੀ ਪੜ੍ਹਦਾ ਸੁਣ ਨਹੀਂ। ਬਾਬਾ ਜੀ ਦੇ ਚਰਨਾਂ 'ਚ ਅਰਦਾਸ ਕਰੀ, ਦਾਤਾ ਜਿਹੜੀ ਰਹਿਮਤ ਇਹ ਬਣਾਈ ਹੈ ਮੇਰੇ ਤੇ ਸਦਾ ਬਣਾ ਕੇ ਰੱਖਣਾ, ਮੇਰੇ ਅੰਦਰ ਹੋਣਾ ਆਵੇ, ਜੋ ਰਹਿਮਤ ਮੇਰੇ ਤੇ ਕੀਤੀ ਮੇਰੇ ਪਰਿਵਾਰ, ਮੇਰੇ ਗਵਾਂਢ ਵਾਲਿਆਂ ਤੇ ਵੀ ਕਰਦੇ, ਉਹ ਵੀ ਤੇਰੇ ਚਰਨਾਂ ਦੇ ਵਿੱਚ ਜੁੜ ਜਾਣ, ਉਹ ਵੀ ਬਾਣੀ ਪੜ੍ਹਨ। ਕਿਉਂ? ਤੇਰੀ ਨਜ਼ਰ ਤੇ ਬਖਸ਼ਿਸ਼ ਦੇ ਨਾਲ ਹੀ ਸਭ ਕੁਝ ਹੋਏਗਾ। ਜੇਤੀ ਸੇ ਤੂੰ ਪਾਈ ਵੇਖਾਂ ਵਿਣ ਕਰਮਾ ਕੇ ਮਿਲਿਆ ਨਹੀਂ, ਮਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਤੀਰਥਾਂ ਤੇ ਜਾਣਾ ਛੱਡ ਦੇ, ਕਿਤੇ ਤੀਰਥਾਂ ਤੇ ਨਹਾਉਂਦਾ ਫਿਰਦਾ ਏ, ਗੁਰੂ ਦੀ ਗੋਦ ਦੇ ਵਿੱਚ ਬਹਿ ਕੇ ਗੁਰੂ ਦੀ ਸਿੱਖਿਆ ਸੁਣ ਲੈ।
ਜੇ ਇੱਕ ਗੁਰ ਕੀ ਸਿੱਖ ਸੁਣੇ, ਇੱਕ ਸਿੱਖਿਆ ਗੁਰੂ ਦੀ ਸੁਣ ਲੈ, ਗੁਰੂ ਸਿੱਖਿਆ ਕੀ ਦੇਵੇਗਾ? ਬਾਬਾ ਜੀ ਕਹਿਣਗੇ ਤੈਨੂੰ ਸਿੱਖੀ ਸਿੱਖਿਆ ਦਿੰਦੇ ਆ, ਜਪੋ ਤਾ ਏਕੋ ਨਾਮਾ ਅਵਰ ਨਿਰਾਫਲ ਕਾਮਾ। ਇੱਕ ਪਰਮੇਸ਼ਰ ਦਾ ਨਾਮ ਜਪ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਸਾਰੇ ਹੀ ਜਿਹੜੇ ਕੰਮ ਨੇ ਨਿਰਾਫਲ ਨੇ, ਕੋਈ ਫਲ ਨਹੀਂ ਹੈ। ਬਾਬਾ ਜੀ ਕਹਿਣਗੇ ਏਕੋ ਜਪ, ਇਹ ਸਿੱਖਿਆ ਦੇਣਗੇ, ਏਕੋ ਜਪ ਏਕੋ ਸਾਲਾਹ। ਗੁਰੂ ਸਿੱਖਿਆ ਦੇਵੇਗਾ, ਉਹਦੀ ਇੱਕ ਸਿੱਖਿਆ ਸੁਣ ਕੀ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਮੇਰੇ ਜਗਤ ਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤੂੰ ਗੁਰੂ ਦੀ ਇੱਕ ਸਿੱਖਿਆ ਮੰਨ, ਆਪਣੇ ਅੰਦਰ ਧਾਰਨ ਕਰ। ਦੁਨਿਆਵੀ ਪਦਾਰਥ ਕੀ ਮੰਗਦਾ ਏ, ਉਹਦੀ ਨਜ਼ਰ ਹੋ ਗਈ ਜਦੋਂ ਉਹਦੀ ਸਿੱਖਿਆ ਤੂੰ ਮੰਨ ਲਵੇਗਾ। ਬਾਬਾ ਜੀ ਕਹਿੰਦੇ ਤੇਰੀ ਮੱਤ ਦੇ ਵਿੱਚ ਹੀਰੇ ਜਿਹੜੇ ਜਵਾਹਰਾਤ ਮੋਤੀ ਨੇ ਸਾਰੇ ਤੇਰੀ ਮੱਤ ਦੇ ਵਿੱਚ ਆ ਜਾਣਗੇ। ਆਖੋ ਸਤਨਾਮ। ਸਾਰੇ ਤੇਰੀ ਮੱਤ ਦੇ ਵਿੱਚ ਆ ਜਾਣਗੇ। ਮੱਤ ਵਿੱਚ ਰਤਨ ਜਵਾਹਰ ਮਾਣਕ ਕਦੋਂ ਦੀ ਜੇ ਇੱਕ ਗੁਰ ਕੀ ਸਿੱਖ ਸੁਣੀ, ਸਿੱਖਿਆ ਸੁਣੀ, ਸਿੱਖਿਆ ਸੁਣ ਕੇ ਮੰਨੀ ਕਿੰਨੀ ਕੁ ਹੈ। ਸੁਣ ਵੀ ਲਈ ਬਹੁਤ ਚੰਗੀ, ਅੱਗੇ ਜਿਹੜੀਆਂ ਪੌੜੀਆਂ ਚੱਲੀਆਂ ਨੇ ਚਾਰ ਸੁਣੀਆਂ ਦੇ ਨੇ, ਬਹੁਤ ਉੱਚੀ ਅਵਸਥਾ ਪਦਵੀ ਮਿਲਦੀ ਹੈ। ਪਰ ਸੁਣ ਕੇ ਜਿਸ ਦਿਨ ਮੰਨ ਲਵੇਗਾ ਉਸ ਦਿਨ ਤੂੰ ਰੱਬ ਦਾ ਰੂਪ ਹੀ ਹੋ ਜਾਏਗਾ। ਰੱਬ ਬਾਰੇ ਕੋਈ ਬਿਆਨ ਨਹੀਂ ਕਰ ਸਕਦਾ, ਤੇਰੇ ਬਾਰੇ ਵੀ ਕੋਈ ਨਹੀਂ ਦੱਸ ਸਕਦਾ ਤੂੰ ਕਿੱਥੇ ਖਲੋਤਾ ਹੋਇਆ ਹੈ। ਬਾਬਾ ਜੀ ਕਹਿਣਗੇ ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਜਿੰਨੇ ਮੰਨ ਲਿਆ। ਹੁਣ ਇੱਥੇ ਸਿੱਖਿਆ ਸੁਣਦੇ ਲਈਏ, ਤੁਸੀਂ ਰੋਜ਼ ਸੁਣਦੇ ਹੋ, ਮੈਂ ਰੋਜ਼ ਇੰਜ ਕਹਿ ਲਈਏ ਮੈਂ ਵੀ ਸੁਣਦਾ, ਨਾਲ ਆਪ ਜੀ ਦੇ ਨਾਲ ਗੁਰੂ ਦੇ ਸ਼ਬਦ ਦੀ ਵਿਚਾਰ ਆਪਾਂ ਸਾਂਝੀ ਕਰੀਏ। ਇਸ ਗੱਲ ਨੂੰ ਸੁਣ ਕੇ ਸਿੱਖਿਆ ਮੰਨੀ ਕਿੰਨੀ ਕੁ ਹੈ, ਅਸੀਂ ਮੰਨੀ ਕਿੰਨੀ ਹੈ। ਤੇ ਬਾਬਾ ਜੀ ਕਹਿੰਦੇ ਨੇ ਜਿਨ੍ਹਾਂ ਨੇ ਮੰਨ ਲਈ ਉਹਨਾਂ ਦੇ ਮੱਤ ਦੇ ਵਿੱਚ ਰਤਨ ਜਵਾਹਰ ਮਾਣਕ ਆਦਿਕ ਸਭ ਕੁਛ ਆ ਗਿਆ। ਕਹਿਣ ਦਾ ਭਾਵ ਜਿਹੜੇ ਦੈਵੀ ਗੁਣ ਹੁੰਦੇ ਨੇ, ਜਦੋਂ ਸਿੱਖਿਆ ਮੰਨ ਲਈ ਜਾਵੇ ਬਾਬਾ ਜੀ ਦੇ ਸਾਰੇ ਦੈਵੀ ਗੁਣ ਉਹਦੀ ਮੱਤ ਦੇ ਵਿੱਚ ਆ ਜਾਂਦੇ ਨੇ, ਜਿਹੜੇ ਗੁਰੂ ਦੀ ਸਿੱਖਿਆ ਸੁਣ ਕੇ ਮੰਨ ਲੈਂਦੇ ਹਨ। ਜੇ ਇੱਕ ਗੁਰ ਕੀ ਸਿੱਖ ਸੁਣੀ। ਫਿਰ ਅਖੀਰ ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਫਿਰ ਬਚਨ ਦੁਹਰਾਉਂਦੇ ਹੋਏ ਕੱਲ ਵਾਲੀ ਪੌੜੀ ਦਾ ਹੀ ਬਾਬਾ ਜੀ ਕਹਿੰਦੇ ਹਨ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਗੁਰਾ ਇੱਕ ਦੇ ਬੁਝਾਈ, ਮੇਰੇ ਗੁਰੂ ਮੈਨੂੰ ਇੱਕ ਸਮਝ ਬਖਸ਼ ਦੇ, ਮੈਨੂੰ ਇੱਕ ਗੱਲ ਸਮਝਾ ਦੇ, ਮੇਰੇ ਖਾਮੇ ਦੇ ਵਿੱਚ ਪਾ ਦੇ। ਕੀ ਲੋਕੀ ਕਈ ਕਈ ਦਾਤੇ ਦੱਸਦੇ ਨੇ, ਕੋਈ ਕਹਿੰਦਾ ਆ ਉਹ ਕਰਨ ਵਾਲਾ ਹੈ, ਕੋਈ ਕਹਿੰਦਾ ਆ ਉਹ ਕਰਨ ਵਾਲਾ ਹੈ, ਬਸ ਮੈਨੂੰ ਇਹ ਸਮਝਾ ਦੇ ਕਿ ਸਾਰੇ ਜੀਵਾਂ ਦਾ ਜਿਹੜਾ ਇੱਕ ਦਾਤਾ ਹੈ, ਸਾਰਿਆਂ ਨੂੰ ਰਿਜ਼ਕ ਦੇਣ ਵਾਲਾ ਹੈ, ਸਾਰਿਆਂ ਦੀ ਪ੍ਰਤਪਾਲਨਾ ਕਰਨ ਵਾਲਾ, ਰਹਿੰਦੇ ਸਵਾਸਾਂ ਤੱਕ ਮੈਂ ਉਸ ਨੂੰ ਯਾਦ ਰੱਖਾਂ, ਕਦੇ ਵੀ ਉਹ ਮੇਰੇ ਸਵਾਸਾਂ ਵਿੱਚੋਂ ਭੁੱਲੇ ਨਾ। ਚੌਵੀ ਘੰਟੇ ਮੈਂ ਉਹਨੂੰ ਯਾਦ ਰੱਖਾਂ, ਉੱਠਦਿਆਂ ਬੈਠਦਿਆਂ ਖਾਂਦਿਆਂ ਪੀਂਦਿਆਂ ਹਰ ਵੇਲੇ ਮੈਂ ਉਸ ਵਾਹਿਗੁਰੂ ਨੂੰ ਯਾਦ ਰੱਖਾਂ। ਕਿਸ ਨੂੰ? ਦੇਖੋ, ਸਾਰੇ ਜੀਆਂ ਦਾ ਇੱਕ ਦਾਤਾ ਜਿਹੜਾ ਹੈ, ਇਹਦਾ ਮਤਲਬ ਦੋ ਨਹੀਂ ਹੈ, ਤਿੰਨ ਨਹੀਂ ਹੈ, ਇੱਕੋ ਹੀ ਹੈ, ਸਾਰੇ ਜੀਵਾਂ ਦਾ ਦਾਤਾ। ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ। ਹੁਣ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਇੱਕੋ ਦਾਤਾ ਹੈ, ਦੋ ਦਾਤੇ ਨਹੀਂ, ਦਾਤਾ ਇੱਕੋ ਹੀ ਹੈ ਜੀ। ਸਾਰੀ ਕਾਇਨਾਤ, ਸਾਰਾ ਬ੍ਰਹਿਮੰਡ ਉਸੇ ਦੇ ਦਰ ਤੋਂ ਮੰਗਦਾ ਪਿਆ, ਇੱਕੋ ਦੇ ਦਰ ਤੋਂ ਹੀ। ਮੈਂ ਕਿਹਾ ਸੀ ਨਾ ਪਿੱਛੇ, ਭਿਖਾਰੀ ਨੇ ਸਾਰੇ ਉਹਦੇ ਦਰ ਦੇ। ਕੋਈ ਸਾਈਕਲ ਮੰਗਦਾ ਹੈ, ਕੋਈ ਮੋਟਰਸਾਈਕਲ ਮੰਗਦਾ ਹੈ, ਕੋਈ ਕਾਰ ਮੰਗਦਾ ਹੈ, ਕੋਈ ਹਵਾਈ ਜਹਾਜ਼ ਮੰਗਦਾ ਹੈ, ਕੋਈ ਪਦਵੀਆਂ ਮੰਗਦਾ ਹੈ। ਇੱਥੋਂ ਤੱਕ ਕਹਿ ਲਵਾਂ ਬੰਦਗੀ ਕਰਨ ਵਾਲਾ ਵੀ ਮਾਲਕ ਦੇ ਦਰ ਦਾ ਭਿਖਾਰੀ ਹੈ। ਬਸ ਉਹ ਦੁਨਿਆਵੀ ਪਦਾਰਥ ਨਹੀਂ, ਉਹ ਪਰਮੇਸ਼ਰ ਵਾਹਿਗੁਰੂ ਜੀ ਦੇ ਭਿਖਾਰੀ ਬਣ ਕੇ ਉਹਦੇ ਦਰਸ਼ਨ ਮੰਗਦਾ ਹੈ, ਮੈਨੂੰ ਤੇਰੇ ਦੀਦਾਰ ਝੋਲੀ 'ਚ ਪਾ ਦੇ, ਬੜਾ ਸਮਾਂ ਹੋ ਗਿਆ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਤਾਈ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਬੀਰ ਅਪਾਰ ਵੱਡੇ ਬਰੇ ਆਲਮ ਚਾਰ ਹਿਸਾਰ ਕੀ ਧਾਰ ਪੁਛਿਆ, ਤੋਰਤ ਦੇਸ ਮਲਿਨ ਮਵਾਸਨ ਮਾਤੇ ਗਜਾਨ ਕੀ ਮਾਨ ਮਲਿਆ, ਗਾੜੇ ਗੜਾਨ ਕੋ ਤੋੜਨ ਹਾਰ ਸੋ ਬਾਤ ਨਹੀਂ ਚਕਚਾਰ ਲਵਈਆ। ਸਾਹਿਬ ਸ੍ਰੀ ਸਭ ਕੋ ਸਿਰ ਨਾਇਕ ਜਾਚਕ ਅਨੇਕ, ਮੰਗਣ ਵਾਲੇ ਅਨੇਕ ਨੇ, ਜਾਚਕ ਅਨੇਕ ਨੇ, ਸੋ ਏਕ ਦਿਵਈਆ, ਮੰਗਣ ਵਾਲੇ ਅਰਬਾਂ ਖਰਬਾਂ ਨੇ, ਕਰੋੜਾਂ ਨੇ, ਕੋਈ ਗਿਣਤੀ ਨਹੀਂ, ਪਰ ਦੇਣ ਵਾਲੇ ਅਰਬਾਂ ਖਰਬਾਂ ਨਹੀਂ। ਬਾਬਾ ਜੀ ਨੇ ਦੇਣ ਵਾਲਾ ਸਿਰਫ ਇੱਕ ਓੰਕਾਰ ਪਰਮੇਸ਼ਰ ਹੀ ਹੈ। ਆਖੋ ਸਤਨਾਮ, ਜਿਹੜਾ ਸਾਰਿਆਂ ਨੂੰ ਦਿੰਦਾ ਹੈ। ਤੇ ਬਾਬਾ ਜੀ
ਬੋਲੇ ਸੋ ਨਿਹਾਲ।
ਉਹੀ ਗੱਲ ਅੱਜ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਨੂੰ ਸਮਝਾਉਂਦੇ ਨੇ, ਤੂੰ ਮਾਲਕ ਦੇ ਦਰ ਤੇ ਖੜਾ ਹੋ ਕੇ ਮੰਗ, ਦਾਤਾ ਜੀ ਜਿਹੜਾ ਫਿਰ ਸਾਰਿਆਂ ਦੀ ਪ੍ਰਤਿਪਾਲਨਾ ਕਰਨ ਵਾਲਾ ਹੈ, ਸਾਰੇ ਬ੍ਰਹਿਮੰਡਾਂ ਨੂੰ ਸਾਜਣ ਵਾਲਾ ਹੈ, ਸਾਰਿਆਂ ਦਾ ਮਾਲਕ ਹੈ, ਫਿਰ ਤੂੰ ਕਿਰਪਾ ਕਰ, ਉਹ ਮਾਲਕ ਫਿਰ ਮੈਨੂੰ ਕਦੇ ਵੀ ਨਾ ਭੁੱਲੇ, ਮੈਂ ਸਦਾ ਹੀ ਉਸ ਨੂੰ ਯਾਦ ਰੱਖਾਂ। ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ, ਉਹ ਮੈਨੂੰ ਕਦੇ ਨਾ ਭੁੱਲੇ। ਤੁਸੀਂ ਵੀ ਕਹੋ ਵਿਸਰ ਨਹੀਂ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਹੋ ਇਹੋ। ਮੈਂ ਦਿਨ ਰਾਤ ਤੇਰੀ ਵਡਿਆਈ ਕਰਾਂ, ਤੇਰੇ ਗੁਣ ਗਾਵਾਂ। ਪਾਣੀ ਪੱਖਾ ਪੀਸੋ ਸੰਤ ਆਗੇ, ਗੁਣ ਗੋਬਿੰਦ ਜਸ ਗਾਈ, ਸਾਸ ਸਾਸ ਮਨ ਨਾਮ ਸਮਾਰੈ, ਇਹ ਵਿਸਰਾਮ ਨਿਧ ਪਾਈ, ਤੁਮ ਕਰੋ ਦਇਆ ਮੇਰੇ ਸਾਈਂ। ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ। ਮੈਂ ਐਸੀ ਮਤ ਦੇ ਮੈਨੂੰ, ਇਹੋ ਜੀ ਬੁੱਧੀ ਮੇਰੇ ਵਾਹਿਗੁਰੂ ਜੀ ਦੇ ਦੇ, ਜਿਸ ਬੁੱਧੀ ਦੇ ਨਾਲ ਮੈਂ ਤੈਨੂੰ ਸਦਾ ਹੀ ਧਿਆਉਂਦਾ ਰਵਾਂ। ਤੂੰ ਕਦੇ ਵੀ ਮੇਰੀ ਬੁੱਧੀ ਵਿੱਚੋਂ ਨਾ ਨਿਕਲੇ, ਮੇਰੀ ਮੱਤ ਵਿੱਚੋਂ ਨਾ ਨਿਕਲੇ। ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਪਾ ਕਰਨ ਜੀ। ਇਹ ਛੇਵੀਂ ਪੌੜੀ ਦੀ ਵਿਚਾਰ ਆਪਾਂ ਅੱਜ ਦੇ ਦੀਵਾਨ ਦੇ ਵਿੱਚ ਸਾਂਝੀ ਕੀਤੀ। ਕੱਲ ਨੂੰ ਸੱਤਵੀਂ ਪੌੜੀ, ਜਿਹੜੇ ਜੋਗੀ ਆਦਿਕ ਨੇ ਉਹਨਾਂ ਦੀ ਗੱਲ ਕਰਦੇ ਆ, ਉਮਰ ਜਿਹੜੇ ਵਧਾ ਲੈਂਦੇ ਨੇ ਉਹਨਾਂ ਦੀ ਗੱਲ ਕਰਦੇ ਆ, ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਣਗੇ। ਕਹਿੰਦੇ ਸਾਰੀ ਦੁਨੀਆ ਦਾ ਰਾਜ ਭਾਗ ਵੀ ਹੋਵੇ, ਸਾਰੀ ਦੁਨੀਆ ਜਿੱਤੀ ਵੀ ਹੋਵੇ, ਸਾਰੀ ਦੁਨੀਆ ਦਾ ਮਾਲਕ ਵੀ ਹੋਵੇ, ਬਾਬਾ ਜੀ ਕਹਿੰਦੇ ਜੇ ਪਰਮੇਸ਼ਰ ਦੀ ਨਜ਼ਰ ਦੇ ਵਿੱਚ ਨਹੀਂ ਆਇਆ ਤੇ ਕਿਸੇ ਵੀ ਕੰਮ ਦਾ ਨਹੀਂ ਹੈ, ਕਿਸੇ ਵੀ ਕੰਮ ਦਾ ਨਹੀਂ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਪ੍ਰੇਮ ਸਤਿਕਾਰ ਨਾਲ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।